ਕਹਿ ਰਹੇ ਨੇ ਕਿ ਅਨਿਲ ਜੋਸ਼ੀ ਜੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ। ਬਘੇਲ ਜੀ ਹੋਰਾਂ ਨੇ, ਵੜਿੰਗ ਸਾਹਿਬ ਹੋਰਾਂ ਨੇ ਤੇ ਸਟੇਜ ਤੇ ਜੁਆਇਨ ਕਰਵਾ ਲਿਆ ਉਹਨਾਂ ਨੂੰ।
ਇਹ ਤਾਂ ਹੋਣਾ ਹੀ ਥਾ।
ਹੂੰ।
ਦੇਖੋ, ਗੱਲ ਕੀ ਹੈ ਕਿ ਜਦੋਂ ਮਤਲਬ ਕੱਲ ਸਵੇਰੇ ਇਹ ਚੀਜ਼ ਆਪਾਂ ਸਭ ਤੋਂ ਪਹਿਲਾਂ ਦੱਸੀ ਤਾਂ ਕੁਝ ਲੋਕ ਪੋਸਟਾਂ ਫਿਰ ਕਾਪੀ ਕਰਕੇ ਵੀ ਪਾਉਂਦੇ ਨੇ ਅੱਗੇ, ਕਹਿੰਦੇ ਇਹ ਸੂਤਰ ਫਿਰ ਸਰਗਰਮ ਸਰਗਰਮ ਹੋ ਗਏ ਨੇ।
ਹੂੰ।
ਮੈਂ ਬੜਾ ਹੱਸਿਆ, ਮੈਂ ਕਿਹਾ ਅੱਜ ਕੱਲ ਸੂਤਰਾਂ ਦੀ ਚਰਚਾ ਬਹੁਤ ਚੱਲਦੀ ਹੈ ਨਾ ਜੀ।
ਜੀ। ਹੂੰ।
ਤਾਂ ਇਹ ਇਸ ਤਰ੍ਹਾਂ ਦਾ ਸੀਗਾ ਕਿ ਖੁਦ ਜੋਸ਼ੀ ਸਾਹਿਬ ਨੇ ਕਨਫਰਮ ਕਰ ਦਿੱਤਾ ਸੀਗਾ ਕਿ ਅਸੀਂ ਹੁਣ ਚੱਲਦੇ ਹਾਂ ਅਕਾਲੀ ਦਲ ਚੋਂ।
ਜੀ। ਹੂੰ।
ਦੇਖੋ, ਤੀਹ ਪੈਂਤੀ ਸਾਲ ਉਹਨਾਂ ਨੇ ਭਾਜਪਾ 'ਚ ਕੱਟੇ, ਉੱਥੋਂ ਚੱਲ ਪਏ, ਫਿਰ ਅਕਾਲੀ ਦਲ 'ਚ ਆ ਗਏ, ਜੀ ਫਿਰ ਨਹੀਂ ਲੱਗਾ।
ਹੂੰ।
ਜਿਵੇਂ ਮੈਂ ਭਟਕਦਾ ਫਿਰਦਾ ਹਾਂ ਨੀ ਤੇਰੇ ਤੋਂ ਬਿਨਾਂ, ਰੱਬ ਕਰਕੇ ਤੇਰਾ ਜੀ ਨਾ ਲੱਗੇ ਮੇਰੇ ਤੋਂ ਬਿਨਾਂ।
ਮੇਰੇ ਤੋਂ ਬਿਨਾਂ।
ਇਹ ਫਿਰ ਉਧਰੋਂ ਨਿਕਲੇ ਤੇ ਭਾਈ ਇੱਧਰ ਆ ਗਏ।
ਜੀ। ਹੂੰ।
ਵੈਸੇ ਵਿੱਚ ਦੀ ਇਹਨਾਂ ਨੇ ਚੋਣਾਂ ਵੀ ਤਿੰਨ ਹਾਰੀਆਂ ਨੇ, ਸਤਾਰਾਂ ਵਾਲੀ ਹਾਰ ਗਿਆ, ਬਾਈ ਵਾਲੀ ਹਾਰ ਗਿਆ, ਚੌਵੀ ਵਾਲੀ ਹਾਰ ਗਿਆ।
ਹੂੰ।
ਦੋ ਵਾਰੀ ਵਿਧਾਇਕ ਬਣ ਗਏ ਸਨ, ਜੁਗਲ ਕਿਸ਼ੋਰ ਨੂੰ ਹਰਾ ਦਿੱਤਾ, ਬੜਾ ਵੱਡਾ ਚਿਹਰਾ ਸੀਗਾ ਦੋ ਹਜ਼ਾਰ ਸੱਤ ਦੇ ਵਿੱਚ।
ਹੂੰ।
ਬਾਰਾਂ ਚ ਸ਼ਾਇਦ ਕਰਮਜੀਤ ਰਿੰਟੂ ਨੂੰ ਹਰਾ ਦਿੱਤਾ ਸੀਗਾ ਜੋਸ਼ੀ ਸਾਹਿਬ ਨੇ।
ਜੀ।
ਸ਼ਿਕਾਰ ਤਗੜੇ ਡੇਕੇ ਆ ਜੀ ਜੋਸ਼ੀ ਸਾਹਿਬ ਨੇ।
ਸਿਆਸੀ ਕੈਰੀਅਰ ਤਕੜਾ। ਜੀ।
ਤਾਂ ਹੋਇਆ ਕੀ ਆ ਕਿ ਹੁਣ ਇਹਨਾਂ ਨੇ ਪਤਾ ਨਹੀਂ, ਮੈਨੂੰ ਤਾਂ ਜੋ ਮੈਂ ਸਵਾਲ ਕੀਤਾ ਸੀਗਾ ਕੱਲ ਜੋਸ਼ੀ ਸਾਹਿਬ ਨੂੰ ਕਿ ਤੁਸੀਂ ਲੜੋਗੇ ਕਿੱਥੋਂ, ਅੰਮ੍ਰਿਤਸਰ ਦੀਆਂ ਜਿਹੜੀਆਂ ਸ਼ਹਿਰੀ ਸੀਟਾਂ ਉਹ ਤੇ ਪਹਿਲਾਂ ਬੁੱਕ ਨੇ ਕਾਂਗਰਸੀ, ਤੇ ਉਹ ਇੱਕ ਦੀ ਜਿਵੇਂ ਇੱਕ ਅਨਾਰ ਦੀ ਗੱਲ ਕਰੀਏ ਤੇ ਚਾਰ ਬਿਮਾਰ ਦੀ ਕਹਾਣੀ ਹੈ।
ਜੀ। ਹੂੰ।
ਉਹ ਕਹਿੰਦੇ ਜੀ ਆਪਾਂ ਨਾਰਥ, ਇਹਨਾਂ ਨੇ ਨਾਰਥ ਕਿਹਾ ਸੀ, ਅੰਮ੍ਰਿਤਸਰ ਨਾਰਥ ਦੀ ਵੀ ਤਿਆਰੀ ਉੱਥੋਂ ਦੀ ਆ। ਹੁਣ ਤਰਨਤਾਰਨ ਇਹਨਾਂ ਦਾ ਜੱਦੀ ਸ਼ਹਿਰ ਆ, ਤਰਨਤਾਰਨ ਦੇ ਵਿੱਚ ਹੀ ਜ਼ਿਮਨੀ ਚੋਣ ਆ।
ਜੀ।
ਕੀ ਜ਼ਿਮਨੀ ਚੋਣ ਵਾਸਤੇ ਆਏ ਤਾਂ ਨਹੀਂ, ਪਰ ਕੀ ਕਾਂਗਰਸ ਦੀ ਹਾਲਤ ਇਸ ਤਰ੍ਹਾਂ ਦੀ ਆ ਕਿ ਅੱਜ ਐਡੀ ਪੁਰਾਣੀ ਪਾਰਟੀ, ਇੰਡੀਆ ਦੇ ਇਤਿਹਾਸ ਦੀ ਸਭ ਤੋਂ ਪੁਰਾਣੀ ਸਿਆਸੀ ਪਾਰਟੀ ਹੈ, ਕਿ ਉਹਨਾਂ ਦੇ ਕੋਲ ਜ਼ਿਮਨੀ ਚੋਣ ਲੜਾਉਣ ਵਾਸਤੇ ਆਪਣਾ ਬੰਦਾ ਨਹੀਂ ਹੈਗਾ?
ਹੂੰ। ਜੀ।
ਇਹ ਵੀ ਇੱਕ ਬੜਾ ਵੱਡਾ ਸਵਾਲ ਪੈਦਾ ਹੋਏਗਾ ਨਾ। ਪਰ ਜਿਸ ਤਰ੍ਹਾਂ ਇਹਨਾਂ ਨੂੰ ਸ਼ਾਮਲ ਕਰਵਾਇਆ ਗਿਆ, ਰਾਜਾ ਵੜਿੰਗ ਉੱਥੇ ਸਨ ਮੇਰੇ ਖਿਆਲ ਦੇ ਨਾਲ, ਠੀਕ ਹੈ ਨਾ ਜੀ, ਬਘੇਲ ਸਾਹਿਬ ਸਨ, ਹੋਰ ਪਤਾ ਨਹੀਂ ਕਿਹੜੇ ਕਿਹੜੇ ਲੀਡਰ ਸਨ।
ਰਾਜਾ ਵੜਿੰਗ ਜੀ ਸੀਗੇ, ਹਾਂਜੀ। ਹਾਂਜੀ।
ਇਹਦਾ ਮਤਲਬ ਇਹ ਹੈ ਕਿ ਬਾਈ ਪੰਜਾਬ ਪ੍ਰਧਾਨ ਤੇ ਫਿਰ ਇਹਨਾਂ ਨੇ ਭਰੋਸੇ 'ਚ ਲੈ ਹੀ ਲਿਆ, ਤਾਂ ਅੱਗੇ ਦੇਖਣਾ ਹੋਏਗਾ ਕਿ ਦੂਜੇ ਪ੍ਰਵਾਨ ਕਰਦੇ ਆ ਕਿ ਨਹੀਂ।
ਹੂੰ।
ਕਾਂਗਰਸ ਦੇ ਵਿੱਚ ਵਿਪਤਾ ਇਹ ਹੁੰਦੀ ਹੈ ਨਾ, ਇੱਕ ਵਾਰੀ ਕਿਸੇ ਨੇਤਾ ਨੇ ਦਲ ਬਦਲੀ ਕਰਨੀ ਸੀਗੀ ਤੇ ਉਹ ਆਪਸ਼ਨ ਚਲੋ ਬੈਠੇ ਤੇ ਗੱਲਬਾਤ ਚੱਲੀ, ਤੇ ਮੈਂ ਕਿਹਾ ਵੀ
ਜੀ। ਹੂੰ।
ਇੱਧਰ ਵੇਖ ਲਓ, ਕਾਂਗਰਸ ਦਾ ਨਹੀਂ ਕੋਈ ਜੰਮਦਾ ਸਿੱਕਾ ਤੁਹਾਡਾ। ਅਸੀਂ ਮਤਲਬ ਕਿ ਨੋ ਨਹੀਂ ਸੀਗਾ ਮੇਰਾ।
ਜੀ। ਹੂੰ।
ਉਹ ਕਹਿੰਦਾ ਵੀ ਇੱਥੇ ਇੱਕ ਧੜੇ ਨੇ ਜੁਆਇਨ ਕਰਵਾਈ ਤੇ ਤਿੰਨਾਂ ਨੇ ਮੇਰੀਆਂ ਲੱਤਾਂ ਨਹੀਂ ਲੱਗਣ ਦੇਣੀਆਂ।
ਹਾਂ, ਇਹ ਬੜਾ ਮਸਲਾ ਹੈ ਨਾ ਜ਼ਿਆਦਾ ਤੇ ਲੁਧਿਆਣੇ ਵੀ ਵੇਖਿਆ ਹੀ ਆਪਾਂ।
ਵੀ ਧੜਾ ਕਿਹੜਾ ਚੁਣੀਏ? ਸਭ ਤੋਂ ਪਹਿਲਾਂ ਤੇ ਉਹ ਗੱਲ ਕਰ ਰਹੇ ਸੀਗੇ ਕਿ ਵੀ ਧੜਾ ਕਿਹੜਾ ਚੁਣੀਏ।
ਹੂੰ।
ਹੁਣ ਜੋਸ਼ੀ ਸਾਹਿਬ ਨੇ ਪਤਾ ਨਹੀਂ ਕਿਹੜਾ ਧੜਾ ਚੁਣਨਾ।
ਇੱਕ ਇੱਕ ਤੇ ਪਾਰਟੀ ਕਾਂਗਰਸ, ਫਿਰ ਉਹਦੇ ਵਿੱਚੋਂ ਅੱਗੇ ਵਾਲਾ ਆਪਸ਼ਨ ਹੋਰ ਹੈ।
ਹਾਂਜੀ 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 ਉਹ ਜਿਵੇਂ ਆਪਣੇ ਵੀ ਬੱਸ 'ਚ ਬੈਠਾ ਹੁੰਦਾ, ਪਿੰਡ ਕਿਹੜਾ ਜੀ ਤੁਹਾਡਾ? ਪਿੰਡ ਪੁੱਛਣਗੇ, ਫਿਰ ਪੁੱਛਣਗੇ ਹਾਂ ਫਲਾਣਾ ਪਿੰਡ ਆ, ਅੱਛਾ ਗੋਤ ਕਿਹੜੀ ਆ ਤੁਹਾਡੀ? ਉਹ ਚੱਲਦਾ ਚੱਲਦਾ ਕੰਮ ਗਾਂਹ ਦੀ ਗਾਂਹ ਤੁਰਿਆ ਜਾਂਦਾ ਕੰਮ।
ਹਾਂ, ਅੱਗੇ ਦਾ ਚੱਲਦਾ ਹੈ।
ਤਾਂ ਫਿਲਹਾਲ ਜੋਸ਼ੀ ਸਾਹਿਬ ਆ ਗਏ ਨੇ ਕਾਂਗਰਸ ਦੇ ਵਿੱਚ। ਹੁਣ ਵੇਖੋ ਤਰਨ ਤਾਰਨ ਤੋਂ ਲੜਾਇਆ ਜਾਂਦਾ ਜਾਂ ਉਹਨਾਂ ਨੂੰ ਕੋਈ ਹੋਰ ਹਲਕਾ ਸੌਂਪਿਆ ਜਾਂਦਾ, ਕਿਉਂਕਿ ਇਲੈਕਸ਼ਨ ਤੇ ਉਹ ਲੜਨਗੇ ਹੀ ਲੜਨਗੇ, ਇਹ ਤੇ ਸਾਫ਼ ਹੈ ਨਾ।
ਜੀ।
ਇਲੈਕਸ਼ਨ ਲੜਿਆ ਬਗੈਰ ਤੇ ਜਿਵੇਂ ਉਹ ਗਾਣਾ ਨਾ ਉਹਦਾ, ਸਰਦਾ ਨਹੀਂ ਸਰਦਾ ਨਹੀਂ ਯਾਰਾਂ ਬਿਨਾਂ ਸਾਡਾ ਸਰਦਾ ਨਹੀਂ ਹੈ ਨਾ, ਇਹਨਾਂ ਦਾ ਇਲੈਕਸ਼ਨ ਲੜਿਆ ਬਿਨਾਂ ਨਹੀਂ ਸਰਦਾ ਜੀ।
ਹੂੰ ਹੂੰ। ਸਰਦਾ ਨਹੀਂ ਜੀ।
ਤੇ ਇਸ ਕਰਕੇ ਇਲੈਕਸ਼ਨ ਤੇ ਲੜਨਗੇ। ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਜ਼ਿਮਨੀ ਚੋਣ ਲੜਦੇ ਆ ਜਾਂ ਸਤਾਈ ਤੱਕ ਇਹਨਾਂ ਨੂੰ ਕਿਹਾ ਜਾਂਦਾ ਕਿ ਥੋੜੇ ਇੰਤਜ਼ਾਰ ਕਾ ਮਜ਼ਾ ਲੀਜੀਏ, ਵੀ ਸਤਾਈ ਤੱਕ ਬੈਠੇ ਰਹੋ ਚੁੱਪ ਕਰਕੇ।
ਜੀ। ਬਿਲਕੁਲ।
ਬਾਕੀ ਬਈ ਇਹ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਕੱਲ ਹੋਰ ਵੇਖੋ ਨਾ, ਅਕਾਲੀ ਦਲ ਚੋਂ ਦੋ ਬੰਦੇ ਗਏ ਨੇ, ਉਧਰੋਂ ਚੀਮਾ ਸਾਹਿਬ ਵੀ ਚਲੇ ਗਏ, ਜਗਦੀਪ ਸਿੰਘ ਚੀਮਾ, ਉਹ ਤੇ ਬੜੇ ਭਾਵੁਕ ਹੋ ਕੇ ਗਏ।
ਚੀਮਾ ਸਾਹਿਬ, ਜਗਦੀਪ ਸਿੰਘ ਜੀ। ਹੂੰ।
ਵੇਖਿਆ ਤੁਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਨੂੰ? ਨਹੀਂ ਦੇਖਿਆ?
ਨਹੀਂ, ਉਹ ਨਹੀਂ।
ਉਹ ਤੇ ਬਈ ਤਿਪ ਤਿਪ ਬਰਸਾ ਪਾਣੀ, ਜਿੱਦਾਂ ਨਹੀਂ ਉਹਨਾਂ ਦੀ ਅੱਖਾਂ 'ਚ ਪਾਣੀ ਛਲਕ ਰਿਹਾ ਸੀਗਾ।
ਹੂੰ ਹੂੰ। ਜੀ।
ਇੱਕ ਵਾਰੀ ਨਾ ਅਸੀਂ ਉੱਥੇ ਇੱਥੇ ਇੱਕ ਥਾਂ ਤੇ ਸੀਗੇ ਤੇ ਪਟਿਆਂ ਲਈ ਬੰਦੇ ਕੱਢ ਲਏ ਬਾਹਰ, ਪਟਿਆਂ ਲਈ ਬੰਦੇ।
ਹੂੰ ਹੂੰ। ਜੀ।
ਉਦੋਂ ਨਾ ਇੱਕ ਗਾਣਾ ਚੱਲਦਾ ਹੁੰਦਾ ਸੀਗਾ, ਕਰਮਜੀਤ ਅਨਮੋਲ ਉਦੋਂ ਗਾਇਕ ਹੁੰਦਾ ਸੀਗਾ, ਆ ਕਲਾਕਾਰ ਨਹੀਂ ਸੀਗਾ।
ਜੀ।
ਇਹਦਾ ਗਾਣਾ ਆਇਆ ਸੀ, ਰੋ ਰੋ ਨੈਣਾ ਨੇ ਲਾਈਆਂ ਝੜੀਆਂ।
ਲੋਕਾਂ ਭਾਣੇ ਮੀਂਹ ਵਰਿਆ, ਉਹੀ ਕਿ ਹੋਰ ਸੀ?
ਹਾਂਜੀ, ਬੋਲੀਆਂ ਟੱਪੇ ਜੇ ਟਾਈਪ ਦਾ ਸੀ, ਰੋ ਰੋ ਨੈਣਾ ਨੇ ਏਦਾਂ ਜੇ, ਰੋ ਰੋ ਨੈਣਾ ਨੇ ਏਦਾਂ।
ਅੱਛਾ। ਹੂੰ ਹੂੰ। ਹੂੰ।
ਉਹ ਉਧਰੋਂ ਦੇ ਖਾਧੀ ਪੀਤੀ ਚ ਪੁਲਿਸ ਵਾਲਿਆਂ ਨੇ ਕੱਢੇ ਹੋਏ ਬਾਹਰ।
ਜੀ।
ਉਹ ਛਲਾਰੂ ਜਿਹਾ ਇੱਕ ਕਾਬੂ ਆਇਆ, ਥੱਲੇ ਉਹਨਾਂ ਨੇ ਪਾਇਆ ਪਟਾ, ਅਜੇ ਹਵਾ ਦੇ ਵਿੱਚ ਹੀ, ਉਹ ਤੇ ਪਹਿਲਾਂ ਢਾਟ। ਤੇ ਉਹ ਕਹਿੰਦੇ ਨੇ ਉਹ ਇੱਕ ਦੇ ਪੈਗ ਪੁੱਗ ਲੱਗੇ ਹੋਮਗਾਰਡ ਦੇ ਜਵਾਨ ਦੇ, ਉਹਨੇ ਨੱਚਦਾ ਫਿਰੇ ਰੋ ਰੋ ਨੈਣਾ ਨੇ, ਉਹ ਰੋਵੇ ਥੱਲੇ।
ਹੂੰ ਹੂੰ। ਅੱਛਾ।
ਮੈਂ ਕਿਹਾ ਯਾਰ ਇੱਥੇ ਰੋਣ ਦਾ ਵੀ ਮਜ਼ਾਕ ਬਣਿਆ ਪਿਆ, ਦੱਸੋ ਕੋਈ ਤਾਰੀ ਇੱਥੇ ਜਜ਼ਬਾਤਾਂ ਦੀ ਕੋਈ ਕਦਰਦਾਨੀ ਹੈਗੀ ਆ?
ਹਾਂ ਜੀ ਜੀ ਜੀ।
ਮਤਲਬ ਥਾਣੇ 'ਚ ਕਿਹੜੇ ਜਜ਼ਬਾਤ ਸਨ?
ਹੂੰ। ਇੱਕ ਤੇ ਜਜ਼ਬਾਤਾਂ ਦਾ ਜਜ਼ਬਾਤਾਂ ਤੇ ਕਾਬੂ ਹੀ ਰੱਖਣਾ ਪੈਂਦਾ ਬਸ।
ਤਾਂ ਗੱਲ ਇਹ ਆ, ਹਾਂਜੀ, ਤਾਂ ਉਹ ਬਈ ਉਹਨਾਂ ਦੇ ਨੈਣਾਂ 'ਚੋਂ ਤੇ ਝੜੀਆਂ ਲੱਗ ਗਈਆਂ ਚੀਮਾ ਸਾਹਿਬ ਦੇ,
ਹੂੰ। ਜੀ।
ਕਿਉਂਕਿ ਤੁਸੀਂ ਚੀਮਾ ਸਾਹਿਬ ਨੂੰ ਨਾ ਦੇਖੋ, ਪਿੱਛੇ ਜਾਓ ਉੱਨੀ ਸੌ ਪੱਚੀ ਦੇ ਵਿੱਚ ਇਹਨਾਂ ਦੇ ਦਾਦਾ ਜੀ ਕੇਹਰ ਸਿੰਘ ਤੇ ਸ਼ਮਸ਼ੇਰ ਸਿੰਘ ਦੋ ਭਰਾ ਸਨ ਨਾ ਸ਼ਾਇਦ।
ਜੀ।
ਕੇਹਰ ਸਿੰਘ ਐਸਜੀਪੀਸੀ ਦੇ ਸ਼ਾਇਦ ਮੈਂਬਰ ਬਣੇ ਸੀਗੇ ਉੱਨੀ ਸੌ ਪੱਚੀ ਚ।
ਜੀ, ਬਹੁਤ ਪੁਰਾਣੇ।
ਐਡਾ ਵੱਡਾ ਪਰਿਵਾਰ, ਮਤਲਬ ਕਿ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ।
ਹੂੰ।
ਤਾਂ ਹੁਣ ਚਲੋ ਮਤਭੇਦ ਆ ਇਹਨਾਂ ਦੇ ਆਪਸ ਦੇ ਵਿੱਚ ਅਕਾਲੀਆਂ ਦੇ, ਆਪਾਂ ਨੂੰ ਵੀ ਪਤਾ ਹੀ ਆ।
ਜੀ।
ਕਿਤੇ ਸਿਧਾਂਤਕ ਵਖਰੇਵੇਂ ਆ, ਕਿਤੇ ਇਹਨਾਂ ਦੇ ਨਿੱਜੀ ਵਖਰੇਵੇਂ ਵੀ ਆ। ਪਰ ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਪਾ ਕੇ ਇੱਕ ਗਵਾ ਕੇ ਵਾਲੇ ਫਾਰਮੂਲੇ ਤੇ ਨਹੀਂ ਚੱਲਣਾ ਚਾਹੀਦਾ।
ਹੂੰ
ਇੱਕ ਪਾ ਕੇ ਇੱਕ ਗਵਾ ਕੇ, ਫਿਰ ਤਾਂ ਸਮਝੋ ਤੁਸੀਂ ਮਾਈਨਸ ਚੋਂ।
ਜੀ, ਹਾਂ।
ਲੀਡਰ ਕੀ ਹੈ ਕਿ ਇੱਕ ਪਲੱਸ ਇੱਕ ਕਰੇ। ਜਿਵੇਂ ਆਪਾਂ ਕਹਿੰਦੇ ਨਾ, ਮਤਲਬ ਬੈਠੇ ਹੋਈਏ ਤੇ ਦੋ ਭਰਾ, ਆਪਾਂ ਕਹਿੰਦੇ ਯਾਰ ਇੱਕ ਤੇ ਇੱਕ ਗਿਆਰਾਂ ਹੁੰਦੇ ਆ।
ਹੂੰ ਗਿਆਰਾਂ ਹੁੰਦੇ ਜੀ।
ਅਸੀਂ ਵੈਸੇ ਇੱਕ ਸੌ ਗਿਆਰਾਂ ਕਹਿੰਦੇ ਨੇ ਵੀ ਇੱਕ ਤੇ ਇੱਕ ਇੱਕ ਸੌ ਗਿਆਰਾਂ ਹੀ ਆ। ਤਾਂ ਗੱਲ ਇਹ ਆ ਕਿ ਭਾਈ ਲੀਡਰ ਉਹੀ ਆ ਜਿਹੜਾ ਦੋਨਾਂ ਨੂੰ ਹੀ, ਮਤਲਬ ਕਿ ਚਾਹੇ ਉਹਨਾਂ ਦੇ ਮਤਭੇਦ ਵਿਅਕਤੀਗਤ ਨੇ, ਚਾਹੇ ਕੋਈ ਸਿਧਾਂਤਕ ਹੈ, ਚਾਹੇ ਕੋਈ ਕੁਝ ਹੋਰ ਵੀ ਹੋ ਸਕਦਾ ਕਈ ਵਾਰ, ਬਈ ਦੋਨਾਂ ਨੂੰ ਹੀ ਕਵੇ ਕਿ ਨਹੀਂ ਯਾਰ ਇੱਕ ਮਿਆਨ 'ਚ ਦੋ ਤਲਵਾਰਾਂ ਪਾਉਣੀਆਂ ਆਪਾਂ।
ਜੀ ਜੀ, ਜੀ ਜੀ, ਹੂੰ ਬਣਾ ਕੇ ਰੱਖੇ, ਬਚਾ ਕੇ ਰੱਖੇ ਚੀਜ਼ ਨੂੰ ਨਾ।
ਲੀਡਰਸ਼ਿਪ ਕੁਆਲਿਟੀ, ਕਿਉਂਕਿ ਹਾਂਜੀ ਜੇ ਤੁਸੀਂ ਇੱਕ ਨੂੰ ਬਚਾ ਲਿਆ, ਜਿਵੇਂ ਉਹ ਚੀਮਾ ਸਾਹਿਬ ਕਹਿ ਰਹੇ ਆ ਕਿ ਫਲਾਣਾ ਜੀ ਐਦਾਂ, ਉਹਦੇ ਆਖੇ ਇਦਾਂ, ਸਾਡਾ ਪਰਿਵਾਰ ਦਾ ਇਦਾਂ, ਤਾਂ ਮਤਲਬ ਕਿ ਇੱਕ ਤਾਂ ਤੁਹਾਡੇ ਕੋਲ ਰਹਿ ਗਿਆ ਪਰ ਇੱਕ ਚਲਾ ਗਿਆ।
ਜੀ ਜੀ
ਸਵਾਲ ਤਾਂ ਹੈ ਕਿ ਦੋਨੇ ਹੀ ਐਡਜਸਟ ਕਰ ਲਓ।
ਹੂੰ
ਲੀਡਰਸ਼ਿਪ ਕੁਆਲਿਟੀ ਇਹੀ ਡਿਮਾਂਡ ਕਰਦੀ ਹੈ। ਤਾਂ ਫਿਲਹਾਲ ਅਕਾਲੀ ਦਲ ਵਾਸਤੇ ਦੋਹਰਾ ਝਟਕਾ ਰਿਹਾ ਹੈ ਕਿ ਚੀਮਾ ਸਾਹਿਬ ਵੀ ਚਲੇ ਗਏ।
ਜੀ।
ਇੱਕ ਨਾ ਚਰਨਜੀਤ ਊਜਾ ਨੇ ਸਿੰਗਰ ਲਾਂਚ ਕੀਤਾ ਸੀਗਾ, ਪਤਲੂ ਜਿਹਾ ਸੀਗਾ, ਮੁੰਡਾ ਜਿਹਾ ਸੀਗਾ ਉਸ ਟਾਈਮ, ਉਹਦਾ ਨਾਂ ਸੀ ਜਗਤਾਰ ਵਿਰਕ।
ਹੂੰ ਜੀ।
ਕੱਢ ਕੇ ਕਿਤੇ ਉਹਦਾ ਗੀਤ ਸੁਣਿਓ, ਬੜੀ ਤਿੱਖੀ ਆਵਾਜ਼ ਸੀਗੀ, ਹਨਾ ਜੀ।
ਆਪ ਤੁਸੀਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ ਉਹਦਾ।
ਹਾਂ, ਉਹ ਮੈਨੂੰ ਜਦੋਂ ਵੀ ਲੀਡਰ ਕੋਈ ਇਸ ਤਰ੍ਹਾਂ ਰੋਂਦਾ ਰੋਂਦਾ ਜੇ ਜਾਂਦਾ ਨਾ, ਤਾਂ ਮੈਨੂੰ ਉਹ ਚੇਤਾ ਆ ਜਾਂਦਾ ਉਹਦੇ ਗਾਣੇ ਦਾ, ਦੀਵਿਆਂ ਤੇ ਤਾਰਿਆਂ ਦੀ ਲੋਏ ਤੇਰੇ ਸ਼ਹਿਰ ਚੋਂ, ਰੋਂਦੇ ਰੋਂਦੇ ਅਸੀਂ ਵਿਦਾ ਹੋਏ ਤੇਰੇ ਸ਼ਹਿਰ ਚੋਂ।
ਹੂੰ ਹੂੰ ਜੀ। ਹੂੰ
ਆਹ ਕਿਆ ਗਾਣਾ ਸੀਗਾ ਸਰ, ਨਿਰਮਲ ਸੰਧਾਵਾਲੀਆ ਦਾ ਲਿਖਿਆ ਹੋਇਆ ਸੀ ਉਹ ਗਾਣਾ।
ਜੀ। ਕਈ ਗਾਣੇ ਮੈਂ ਤੁਹਾਡੇ ਇੱਥੋਂ ਜ਼ਿਕਰ ਕੀਤੇ, ਬਾਅਦ 'ਚ ਸੁਣਦਾ ਗੱਡੀ 'ਚ ਲੱਭ ਕੇ।
ਅੱਛਾ ਅੱਛਾ, ਹਾਂਜੀ, ਤੇ ਮਾੜਾ ਤਾਂ ਨਹੀਂ ਹੁੰਦਾ ਨਾ ਕੋਈ।
ਹਾਂ, ਬਿਲਕੁਲ ਵਧੀਆ।
ਨਿਰਮਲ ਸੰਧਾਵਾਲੀਆ ਹੋਰਾਂ ਦਾ ਲਿਖਿਆ ਹੋਇਆ ਸੀ।
ਹੂੰ ਕਈ ਵਾਰੀ ਕਹਿਣਗੇ ਵੀ ਇਹ ਪੁਰਾਣੇ ਜਿਹੇ ਗਾਣੇ ਕਿੱਥੋਂ, ਮੈਂ ਕਿਹਾ ਤੁਹਾਨੂੰ ਨਹੀਂ ਪਤਾ ਇਹ।
ਨਿਰਮਲ ਸੰਧਾਵਾਲੀਆ, ਤੁਸੀਂ ਉਹ ਦੂਰਦਰਸ਼ਨ ਤੇ ਉਹਨਾਂ ਦਾ ਨਾਮ ਦੇਖਿਆ ਹੋਣਾ ਹੈ, ਤਾਂ ਉਹਨਾਂ ਦਾ ਲਿਖਿਆ ਹੋਇਆ ਉਹ ਗੀਤ ਹੈ ਸ਼ਾਇਦ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਜਨਾਬ ਕਿ ਜਿਸ ਤਰ੍ਹਾਂ ਇਹ ਰੋਂਦੇ ਰੋਂਦੇ ਵਿਦਾ ਹੋਏ ਨੇ, ਮੇਰੇ ਖਿਆਲ ਦੇ ਨਾਲ ਅਕਾਲੀ ਦਲ ਵਾਸਤੇ ਜੋ ਆਪਾਂ ਦੇਖਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਗੁੱਟੀਆਂ ਲੈ ਕੇ ਆਏ ਨੇ, ਲੋਕਾਂ 'ਚ ਗਏ ਨੇ, ਥੋੜਾ ਪ੍ਰਵਾਨ ਹੋ ਰਹੇ ਨੇ, ਬਈ ਗ੍ਰਾਫ ਵੀ ਵਧਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਹੂੰ ਹੂੰ ਜੀ ਜੀ ਜੀ
ਵਿਅਕਤੀਗਤ ਤੌਰ ਤੇ ਉਹਨਾਂ ਦਾ ਨਾਮਣਾ ਜਿਹੜਾ ਉਹ ਅੱਗੇ ਨਾਲੋਂ ਉੱਤੇ ਹੀ ਗਿਆ ਇਹਨਾਂ ਹੜ੍ਹਾਂ ਦੇ ਦੌਰਾਨ।
ਜੀ
ਪਰ ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ ਕਿ ਵਕਤੀ ਤੌਰ ਤੇ ਜਿਹੜੇ ਤੁਹਾਨੂੰ ਝਟਕੇ ਲੱਗਦੇ ਆ। ਬਾਕੀ ਮੈਂ ਜਿਵੇਂ ਕਿਹਾ ਕਿ ਜੋਸ਼ੀ ਸਾਹਿਬ ਦਾ ਝਟਕਾ ਤਾਂ ਦੇਖੋ, ਜਿਹੜੇ ਤੀਹ ਪੈਂਤੀ ਸਾਲ ਭਾਜਪਾ 'ਚ ਰਹਿ ਕੇ ਉੱਥੋਂ ਫਤਿਹ ਬੁਲਾ ਆਏ ਆ, ਉਹ ਤਾਂ ਕੋਈ ਫਰਕ ਨਹੀਂ ਹੈ।
ਜੀ ਹੂੰ
ਪਰ ਜਿਹੜੇ ਤੁਹਾਡੇ ਆ ਚੀਮਾ ਸਾਹਿਬ ਵਰਗੇ ਪੀੜ੍ਹੀ ਦਰ ਪੀੜ੍ਹੀ ਨਾਲ ਚੱਲਣ ਵਾਲੇ ਬੰਦੇ, ਇਹ ਇਹਨਾਂ ਦੀ ਜ਼ਰੂਰਤ ਹੈ ਤੁਹਾਨੂੰ ਬਾਈ।
ਹੂੰ ਜੀ, ਹਾਂ, ਬਿਲਕੁਲ ਬਿਲਕੁਲ ਜੀ। ਹਰਵਿੰਦਰ ਕੌਰ ਜੀ, ਸ਼ੁਕਰੀਆ ਜੀ, ਸਵਾਗਤ ਤੁਹਾਡਾ ਸਾਰਿਆਂ ਦਾ। ਕੁਝ ਕਮੈਂਟ ਆਪਾਂ ਸ਼ਾਮਲ ਕਰਦੇ ਹਾਂ ਜੀ। ਜੋਰਾਵਰ ਢਿੱਲੋਂ ਜੀ ਹੋਰਾਂ ਦਾ ਕਹਿੰਦੇ ਕਿ ਜੋਸ਼ੀ ਸਾਹਿਬ ਨੇ ਤਰਨ ਤਾਰਨ ਤੋਂ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ, ਕਹਿੰਦੇ ਪਾਰਟੀ ਵਿੱਚ ਉਥਲ ਪੁਥਲ ਹੋਣ ਦਾ ਡਰ ਸੀ।
ਨਹੀਂ, ਉਹ ਤੇ ਆਬਵੀਅਸ ਹੈ ਕਿ ਦੇਖੋ ਹੁਣ ਸੁਖਮ ਸਾਹਿਬ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉੱਥੇ ਤੇ ਕਾਂਗਰਸ ਦਾ ਜਿਹੜਾ ਸਤਾਈ ਵਾਲਾ ਸੰਭਾਵੀ ਕਹਿ ਲਓ ਕਿ ਜੋ ਇਸ ਵੇਲੇ ਦ੍ਰਿਸ਼ ਦਿਖਾਈ ਦਿੰਦਾ ਹੈ, ਉਹ ਵੀ ਬਿਲਕੁਲ ਤਰੇੜਿਆ ਜਾਏਗਾ ਨਾ ਕਿ ਤੁਹਾਡੇ ਕੋਲ ਤੇ ਯਾਰ, ਤੁਸੀਂ ਕਹਿੰਦੇ ਹੋ ਕਿ ਸਤਾਈ ਚ ਸਰਕਾਰ ਬਣਾਉਣੀ ਹੈ, ਤੁਹਾਡੇ ਕੋਲ ਤੇ ਐਡੀ ਵੱਡੀ ਪਾਰਟੀ ਕੋਲ ਬੰਦਾ ਹੀ ਹੈ ਨਹੀਂ, ਜਦ ਕਿ ਉੱਥੇ ਤਰਨ ਤਾਰਨ ਆਲਰੇਡੀ ਇਹਨਾਂ ਦੇ ਦੋ ਤਿੰਨ ਤੇ ਸੰਧੂ ਹੀ ਦਾਅਵੇਦਾਰ ਆ।
ਹੂੰ ਜੀ। ਬਿਲਕੁਲ। ਬੰਦਾ ਹੀ ਹੈ ਨਹੀਂ, ਨਵਾਂ। ਹਾਂ, ਬਿਲਕੁਲ।